ਅੱਜ ਦੀ ਇਸ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਪੰਜ ਪਿਆਰੇ ਸਾਹਿਬਾਨਾਂ ਦੀ, ਉਹ ਮਹਾਨ ਸ਼ਖਸੀਅਤਾਂ ਜਿਨ੍ਹਾਂ ਨੇ ਆਪਣੇ ਸ਼ੀਸ਼ ਦੇ ਕੇ ਵੀ ਸਿੱਖੀ ਦੀ ਨਵੀਂ ਰੀਤ ਲਿਖੀ। ਸੰਨ 1699 ਈਸਵੀ ਵਿੱਚ ਵਿਸਾਖੀ ਦੇ ਪਵਿੱਤਰ ਦਿਹਾੜੇ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਸ੍ਰੀ ਅਨੰਦਪੁਰ ਸਾਹਿਬ ਵਿੱਚ ਖਾਲਸਾ ਪੰਥ ਦੀ ਸਾਜਨਾ ਕੀਤੀ। ਪੰਡਾਲ ਵਿੱਚ ਗੁਰੂ ਜੀ ਨੇ ਪੰਜ ਸਿਰਾਂ ਦੀ ਮੰਗ ਕੀਤੀ ਤੇ ਇਹ ਮੰਗ ਪੂਰੀ ਕਰਨ ਲਈ ਪੰਜ ਵੱਖ-ਵੱਖ ਧਰਮਾਂ, ਜਾਤਾਂ ਅਤੇ ਖੇਤਰਾਂ ਤੋਂ ਆਏ ਸਿੰਘ ਸਾਹਿਬਾਨ ਖੜੇ ਹੋਏ। ਇਹ ਸਨ ਪੰਜ ਪਿਆਰੇ। ਆਓ ਹੁਣ ਜਾਣੀਏ ਪੰਜ ਪਿਆਰਿਆਂ ਦੇ ਨਾਂ ਅਤੇ ਜਨਮ ਸਥਾਨ ਦੇ ਬਾਰੇ। ਭਾਈ ਦਇਆ ਸਿੰਘ ਜੀ ਦਾ ਜਨਮ 1 ਫਰਵਰੀ 1668 ਨੂੰ ਲਾਹੌਰ ਵਿਖੇ ਹੋਇਆ। ਭਾਈ ਧਰਮ ਸਿੰਘ ਜੀ ਦਾ ਜਨਮ 12 ਅਪ੍ਰੈਲ 1670 ਨੂੰ ਹਸਤਿਨਾਪੁਰ, ਉੱਤਰ ਪ੍ਰਦੇਸ਼ ਵਿੱਚ ਹੋਇਆ। ਭਾਈ ਹਿੰਮਤ ਸਿੰਘ ਜੀ 17 ਮਈ 1664 ਨੂੰ ਪਵਿੱਤਰਪੁਰੀ, ਉੜੀਸਾ ਦੇ ਵਸਨੀਕ ਸਨ। ਭਾਈ ਮੋਹਕਮ ਸਿੰਘ ਜੀ ਦਾ ਜਨਮ 7 ਮਾਰਚ 1679 ਨੂੰ ਗੁਜਰਾਤ ਦੇ ਦਵਾਰਕਾ ਵਿੱਚ ਹੋਇਆ ਅਤੇ ਭਾਈ ਸਾਹਿਬ ਸਿੰਘ ਜੀ ਦਾ ਜਨਮ 3 ਨਵੰਬਰ 1675 ਨੂੰ ਬਿਦਰ, ਕਰਨਾਟਕਾ ਵਿਖੇ ਹੋਇਆ। ਇਹ ਪੰਜ ਪਿਆਰੇ ਜਦ ਗੁਰੂ ਜੀ ਦੇ ਅੰਮ੍ਰਿਤ ਦੇ ਰਸ ਵਿੱਚ ਰੰਗੇ ਗਏ ਤਾਂ ਗੁਰੂ ਜੀ ਨੇ ਆਪ ਵੀ ਉਹਨਾਂ ਤੋਂ ਅੰਮ੍ਰਿਤ ਛਕਿਆ। ਇਹ ਸਿਰਫ ਇੱਕ ਧਾਰਮਿਕ ਘਟਨਾ ਨਹੀਂ ਸੀ, ਇਹ ਇੱਕ ਇਤਿਹਾਸਿਕ ਪਲ ਸੀ ਜਿਸ ਨੇ ਸਿੱਖੀ ਵਿੱਚ ਸਮਾਨਤਾ, ਬਹਾਦਰੀ ਅਤੇ ਆਤਮਿਕਤਾ ਦੀ ਨਵੀਂ ਲੀਕ ਰਚੀ। ਸਤਿ ਸ੍ਰੀ ਅਕਾਲ।